ਚਲੋ ਪਹਿਲਾਂ ਆਪਾਂ ਟ੍ਰਿਕ ਸ਼ੁਰੂ ਕਰਦੇ ਹੈਗੇ ਆ ਵੀ ਜੇ ਆਪਣੇ ਕੋਲੇ ਸਪੋਜ਼ ਕਰ ਲਓ ਆਪਾਂ ਕਿਸੇ ਵੀ ਰਕਮ ਨੂੰ, ਕੋਈ ਵੀ ਰਕਮ ਆਪਣੇ ਕੋਲੇ ਮੰਨ ਲਓ ਸਪੋਜ਼ ਕਰ ਲਓ 99 ਹੀ ਆ, ਇਹਨੂੰ ਆਪਾਂ 11 ਨਾਲ ਸਿੱਧੀ ਗੁਣਾ ਕਰਨੀ ਆ। ਤਾਂ ਇਹਦਾ ਸੌਖਾ ਜਿਹਾ ਫਾਰਮੂਲਾ ਕੀ ਹੈਗਾ? ਇਹਦਾ ਫਾਰਮੂਲਾ ਇਹ ਹੈਗਾ ਕਿ ਆਹ ਜਿਹੜੀਆਂ ਦੋ ਰਕਮਾਂ ਨੇ 9 ਪਲੱਸ 9, ਇਹਨੂੰ ਜੋੜ ਲਓ। 9 ਪਲੱਸ 9 ਨੂੰ ਜੋੜ ਲਿਆ, ਇਹ ਬਣ ਗਿਆ 18। 18 ਬਣ ਗਿਆ ਤੇ 18 ਦੇ ਨਾਲ ਜਿਹੜਾ ਆਹ ਅੱਖਰ ਹੈਗਾ, ਪਿਛਲਾ ਅੱਖਰ ਆ ਜਿਹੜਾ, ਇਸ ਅੱਖਰ ਨੂੰ ਇਹਨਾਂ ਦੋਨਾਂ ਅੱਖਰਾਂ ਦੇ ਵਿਚਕਾਰ ਲਿਖਣਾ, 99 ਦੇ ਵਿਚਕਾਰ। ਪਹਿਲਾਂ ਨਾਇਆ ਪਾਵਾਂਗੇ, ਫਿਰ ਆਪਾਂ ਆਠਾ ਪਾਵਾਂਗੇ, ਫਿਰ ਆਹ ਜਿਹੜਾ ਏਕਾ ਹੈਗਾ ਇਹਨੂੰ ਇਹਦੇ ਵਿੱਚ ਜੋੜ ਦਿਓ, 9 ਤੇ 1 10, ਆਪਣਾ ਸਿੱਧਾ ਆਨਸਰ ਆਊਗਾ 10।